ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ Punjab gk. ਇਹ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ, ਬਹੁਤ ਮਹੱਤਵਪੂਰਨ ਕੁਐਸਚਨ ਆਨਸਰ, ਜੋ ਹਰ ਪੇਪਰ ਵਿੱਚ ਘੱਟੋ ਘੱਟ ਕੋਈ ਇੱਕ ਜਾਂ ਦੋ ਕੁਐਸਚਨ ਤਾਂ ਇਹਨਾਂ ਵਿੱਚੋਂ ਪੱਕੇ ਆਉਣਗੇ। ਇਸ ਲਈ ਤੁਸੀਂ ਜ਼ਰੂਰ ਇਹ ਵਾਲੀ ਵੀਡੀਓ ਦੇਖੋ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ Punjab gk ਦੀਆਂ, ਇੱਕ ਵਾਰੀ ਇਹ ਪੂਰੀ ਵੀਡੀਓ ਦੇਖੋ, ਤੁਹਾਨੂੰ ਇਸ ਵਿੱਚ ਅਜਿਹੇ ਬਹੁਤ ਸਾਰੇ ਕੁਐਸਚਨ ਮਿਲਣਗੇ ਜਿਹਨਾਂ ਨੂੰ ਸੁਣ ਕੇ ਤੁਹਾਨੂੰ ਲੱਗੇਗਾ ਕਿ ਹਾਂਜੀ, ਵਾਕਈ ਇਹ ਵੀਡੀਓ ਸਾਡੇ ਲਈ ਜ਼ਰੂਰੀ ਤੇ ਮਹੱਤਵਪੂਰਨ ਹੈ। ਆਓ ਦੇਖਦੇ ਹਾਂ।
ਪਹਿਲਾ ਕੁਐਸਚਨ, ਪੰਜਾਬ ਦੀ ਰਾਜਧਾਨੀ ਕੀ ਹੈ? A Amritsar, B Chandigarh, C Ludhiana, D Jalandhar. ਤੇ ਇਹਦਾ ਸਹੀ ਆਨਸਰ ਹੈ ਬੀ ਚੰਡੀਗੜ੍ਹ। ਨੈਕਸਟ ਕੁਐਸਚਨ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? A Patiala, B Amritsar, C Ludhiana, D Bathinda. ਤਾਂ ਇਹਦਾ ਸਹੀ ਆਨਸਰ ਹੈ ਸੀ ਲੁਧਿਆਣਾ। ਪੰਜਾਬ ਦੇ ਮੁੱਖ ਮੰਤਰੀ ਕੌਣ ਹਨ? A Captain Amarinder Singh, B Charanjit Channi, C Bhagwant Mann, D Sukhbir Badal. ਤਾਂ ਇਸਦਾ ਸਹੀ ਆਨਸਰ ਹੈ ਸੀ ਭਗਵੰਤ ਮਾਨ। ਨੈਕਸਟ ਕੁਐਸਚਨ, ਪੰਜਾਬ ਕਿਹੜੇ ਨਦੀ ਉੱਤੇ ਵਸਿਆ ਹੈ ਜਾਂ ਕਿਹੜੇ ਦਰਿਆ ਉੱਤੇ ਵਸਿਆ ਹੈ? ਗੰਗਾ, ਰਾਵੀ, ਜਮਨਾ ਜਾਂ ਨਰਮਦਾ? ਤਾਂ ਇਸ ਦਾ ਸਹੀ ਆਨਸਰ ਹੈ ਬੀ ਰਾਵੀ। ਨੈਕਸਟ ਕੁਐਸਚਨ, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਮੋਰ, ਬਾਜ, ਤਿਤਲੀ ਜਾਂ ਗਲਹਿਰੀ? ਤਾਂ ਇਸ ਦਾ ਸਹੀ ਆਨਸਰ ਹੈ ਬਾਜ। ਨੈਕਸਟ ਕੁਐਸਚਨ, ਪੰਜਾਬ ਦਾ ਰਾਜ ਫੁੱਲ ਕੀ ਹੈ? ਏ ਗੁਲਾਬ, ਬੀ ਕਮਲ, ਸੀ ਚੰਪਾ ਜਾਂ ਗਲੇਡੀਓਲਸ ਜਾਂ ਸੁਆਲ ਫੁੱਲ। ਤੇ ਇਹਦਾ ਸਹੀ ਆਨਸਰ ਹੈ ਡੀ ਗਲੈਡੀਓਲਸ, ਯਾਨੀ ਕਿ ਸੁਆਲ ਫੁੱਲ। ਨੈਕਸਟ ਕੁਐਸਚਨ, ਪੰਜਾਬ ਦੇ ਰਾਜ ਭਾਸ਼ਾ ਕੀ ਹੈ? ਹਿੰਦੀ, ਪੰਜਾਬੀ, ਉਰਦੂ ਜਾਂ ਅੰਗਰੇਜ਼ੀ? ਇਹਦਾ ਸਹੀ ਆਨਸਰ ਹੈ ਪੰਜਾਬੀ। ਨੈਕਸਟ ਕੁਐਸਚਨ, ਪੰਜਾਬ ਦੀ ਸਥਾਪਨਾ ਕਦੋਂ ਹੋਈ ਸੀ? 1950, 1947, 1966 ਜਾਂ 1972? ਇਸ ਦਾ ਸਹੀ ਉੱਤਰ ਹੈ 1966। ਨੈਕਸਟ ਕੁਐਸਚਨ, ਪੰਜਾਬ ਵਿੱਚ ਕਿਹੜਾ ਸਭ ਤੋਂ ਵੱਡਾ ਗੁਰਦੁਆਰਾ ਹੈ? ਹਜੂਰ ਸਾਹਿਬ, ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ ਜਾਂ ਬੇਰੀ ਸਾਹਿਬ? ਇਸ ਦਾ ਸਹੀ ਆਨਸਰ ਹੈ ਸੀ ਹਰਿਮੰਦਰ ਸਾਹਿਬ। ਨੈਕਸਟ ਕੁਐਸਚਨ, ਪੰਜਾਬ ਦਾ ਰਾਜ ਸਿੰਬਲ ਕੀ ਹੈ? ਏ ਸ਼ੇਰ, ਬੀ ਗਰੁੜ, ਸੀ ਅਸ਼ੋਕ ਚੱਕਰ ਜਾਂ ਖੰਡਾ? ਤਾਂ ਇਸ ਦਾ ਸਹੀ ਆਨਸਰ ਹੈ ਡੀ ਖੰਡਾ। ਨੈਕਸਟ ਕੁਐਸਚਨ, ਪੰਜਾਬ ਦਾ ਪ੍ਰਮੁੱਖ ਨਾਚ ਕਿਹੜਾ ਹੈ? ਏ ਭੰਗੜਾ, ਬੀ ਘੁੰਮਰ, ਸੀ ਰਾਸ, ਡੀ ਡਾਂਡੀਆ। ਤਾਂ ਇਸ ਦਾ ਸਹੀ ਆਨਸਰ ਹੈ ਏ ਭੰਗੜਾ। ਨੈਕਸਟ ਕੁਐਸਚਨ, ਕਿਹੜਾ ਪੰਜਾਬੀ ਲੋਕ ਨਾਚ ਮੁੱਖ ਤੌਰ ਤੇ ਔਰਤਾਂ ਕਰਦੀਆਂ ਹਨ? ਏ ਭੰਗੜਾ, ਬੀ ਝੂਮਰ, ਸੀ ਗਿੱਧਾ, ਡੀ ਲਵਣੀ। ਤਾਂ ਇਸ ਦਾ ਸਹੀ ਆਨਸਰ ਹੈ ਸੀ ਗਿੱਧਾ। ਨੈਕਸਟ ਕੁਐਸਚਨ, ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ ਖੇਤਰਫਲ ਦੇ ਹਿਸਾਬ ਨਾਲ? ਅੰਮ੍ਰਿਤਸਰ, ਲੁਧਿਆਣਾ, ਫਾਜ਼ਿਲਕਾ ਜਾਂ ਬਠਿੰਡਾ? ਤਾਂ ਇਸ ਦਾ ਸਹੀ ਆਨਸਰ ਹੈ ਬੀ ਲੁਧਿਆਣਾ। ਨੈਕਸਟ ਕੁਐਸਚਨ, ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ? ਏ 20, ਬੀ 23, ਸੀ 24, ਡੀ 22। ਤਾਂ ਇਸ ਦਾ ਸਹੀ ਆਨਸਰ ਹੈ ਬੀ 23। ਨੈਕਸਟ ਕੁਐਸਚਨ, ਪੰਜਾਬ ਦੀ ਸਭ ਤੋਂ ਵਧੀਆ ਫਸਲ ਕਿਹੜੀ ਮੰਨੀ ਜਾਂਦੀ ਹੈ? ਏ ਕਣਕ, ਬੀ ਮੱਕੀ, ਸੀ ਚੌਲ ਜਾਂ ਕਪਾਹ? ਤਾਂ ਇਸ ਦਾ ਸਹੀ ਆਨਸਰ ਹੈ ਏ ਕਣਕ। Next question.
ਪੰਜਾਬ ਕਿਹੜੀ ਉਪਜਾਊ ਧਰਤੀ ਤੇ ਵਸਿਆ ਹੈ? ਏ ਪਠਾਰੀ ਮੈਦਾਨ, ਬੀ ਭਾਰਤੀ ਥਲ, ਸੀ ਭਾਗਾਂ ਦਾ ਮੈਦਾਨ, ਡੀ ਇੰਡੋ ਗੈਂਜੇਟਿਕ ਮੈਦਾਨ। ਇਸ ਦਾ ਸਹੀ ਆਨਸਰ ਹੈ ਡੀ ਇੰਡੋ ਗੈਂਜੇਟਿਕ ਮੈਦਾਨ। ਨੈਕਸਟ ਕੁਐਸਚਨ, ਪੰਜਾਬ ਵਿੱਚ ਆਉਂਦੇ ਤਿੰਨ ਮੁੱਖ ਦਰਿਆ ਕਿਹੜੇ ਹਨ? Option A, option B, option C ਜਾਂ ਆਪਸ਼ਨ ਡੀ। ਤੇ ਇਸਦਾ ਸਹੀ ਆਨਸਰ ਹੈ ਆਪਸ਼ਨ ਏ, ਰਾਵੀ, ਬਿਆਸ ਤੇ ਸਤਲੁਜ। ਨੈਕਸਟ ਕੁਐਸਚਨ, ਪੰਜਾਬ ਸ਼ਬਦ ਦਾ ਅਰਥ ਕੀ ਹੈ? ਏ, ਬੀ, ਸੀ ਜਾਂ ਡੀ। ਇਹਨਾਂ ਵਿੱਚੋਂ ਕਿਹੜਾ ਆਪਸ਼ਨ ਸਹੀ ਹੈ? ਏ, ਪੰਜ ਦਰਿਆਵਾਂ ਵਾਲਾ ਦੇਸ਼। ਨੈਕਸਟ ਕੁਐਸਚਨ, ਪੰਜਾਬ ਦਾ ਰਾਜ ਰੁੱਖ ਕਿਹੜਾ ਹੈ? ਬੋਹੜ, ਨਿੰਮ, ਸ਼ੀਸ਼ਮ ਜਾਂ ਅੰਬ। ਤੇ ਸਹੀ ਆਨਸਰ ਹੈ ਸੀ, ਸ਼ੀਸ਼ਮ। ਨੈਕਸਟ ਕੁਐਸਚਨ, ਪੰਜਾਬ ਦੀਆਂ ਬਰਸਾਤਾਂ ਜ਼ਿਆਦਾਤਰ ਕਿਹੜੇ ਮੌਸਮ ਵਿੱਚ ਹੁੰਦੀਆਂ ਹਨ? ਸਰਦੀ ਵਿੱਚ, ਗਰਮੀ ਵਿੱਚ, ਮਾਨਸੂਨ ਵਿੱਚ ਜਾਂ ਬਸੰਤ ਵਿੱਚ? ਤਾਂ ਇਸ ਦਾ ਸਹੀ ਆਨਸਰ ਹੈ ਮਾਨਸੂਨ। ਨੈਕਸਟ ਕੁਐਸਚਨ, ਪਟਿਆਲਾ ਘਰਾਣਾ ਕਿਹੜੀ ਕਲਾ ਨਾਲ ਸੰਬੰਧਿਤ ਹੈ? ਲੇਖਕਤਾ, ਸੰਗੀਤ, ਨਾਟਕ ਜਾਂ ਚਿੱਤਰਕਲਾ। ਤਾਂ ਇਸ ਦਾ ਸਹੀ ਆਨਸਰ ਹੈ ਬੀ, ਸੰਗੀਤ। ਨੈਕਸਟ ਕੁਐਸਚਨ, ਪੰਜਾਬ ਦਾ ਸਭ ਤੋਂ ਪ੍ਰਾਚੀਨ ਕਿਲ੍ਹਾ ਕਿਹੜਾ ਹੈ? ਬਠਿੰਡਾ ਕਿਲ੍ਹਾ, ਲੋਧੀ ਕਿਲ੍ਹਾ, ਰੋਪੜ ਕਿਲ੍ਹਾ ਜਾਂ ਫਿਰੋਜ਼ਪੁਰ ਕਿਲ੍ਹਾ। ਤਾਂ ਇਸ ਦਾ ਸਹੀ ਆਨਸਰ ਹੈ ਏ, ਬਠਿੰਡਾ ਕਿਲ੍ਹਾ। ਨੈਕਸਟ ਕੁਐਸਚਨ, ਪਿੰਡਾਂ ਦੀ ਧੜਕਣ ਕਿਹੜਾ ਰਸਤਾ ਕਿਹਾ ਜਾਂਦਾ ਹੈ? ਪੱਕਾ ਰਸਤਾ, ਖੇਤ ਦਾ ਰਸਤਾ, ਕੱਚਾ ਰਸਤਾ ਜਾਂ ਪਾਣੀ ਦਾ ਰਸਤਾ। ਇਸ ਦਾ ਸਹੀ ਆਨਸਰ ਹੈ ਪੱਕਾ ਰਸਤਾ। ਪੰਜਾਬ ਦੇ ਲੋਕਾਂ ਦੀ ਮੁੱਖ ਪਹਿਰਾਵਾ ਕੀ ਹੈ? ਸਾੜੀ, ਲੂੰਗੀ, ਸਲਵਾਰ ਕਮੀਜ਼ ਜਾਂ ਪੈਂਟ ਸ਼ਰਟ। ਤੇ ਦਾ ਸਹੀ ਆਨਸਰ ਹੈ ਸੀ, ਸਲਵਾਰ ਕਮੀਜ਼। ਨੈਕਸਟ ਕੁਐਸਚਨ, ਪੰਜਾਬੀ ਕਵਿਤਾ ਦਾ ਬਾਬਾ ਕਿਸ ਨੂੰ ਕਿਹਾ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ, ਬਾਬਾ ਫਰੀਦ, ਅੰਮ੍ਰਿਤਾ ਪ੍ਰੀਤਮ ਜਾਂ ਪਾਸ਼। ਤੇ ਸਹੀ ਆਨਸਰ ਹੈ ਬਾਬਾ ਫਰੀਦ। ਨੈਕਸਟ ਕੁਐਸਚਨ, ਲਾਲਾ ਲਾਜਪਤ ਰਾਏ ਦਾ ਜਨਮ ਕਿੱਥੇ ਹੋਇਆ ਸੀ? ਲੁਧਿਆਣਾ ਵਿੱਚ, ਮੋਗਾ ਵਿੱਚ, ਧੁੜੀਕੇ ਜਾਂ ਰੋਪੜ। ਤੇ ਇਸ ਦਾ ਸਹੀ ਆਨਸਰ ਹੈ ਸੀ, ਧੁੜੀਕੇ। ਨੈਕਸਟ ਕੁਐਸਚਨ, ਪੰਜਾਬ ਦਾ ਮਸ਼ਹੂਰ ਖੇਡ ਮੇਲਾ ਕਿਹੜਾ ਹੈ? ਰਾਜਪੁਰਾ ਦਾ ਮੇਲਾ, ਮਾਘੀ ਦਾ ਮੇਲਾ, ਕਿਲ੍ਹਾ ਰਾਏਪੁਰ ਦਾ ਮੇਲਾ ਜਾਂ ਕਿਲ੍ਹਾ ਰਾਏਕੋਟ ਦਾ ਮੇਲਾ। ਤਾਂ ਇਸ ਦਾ ਸਹੀ ਆਨਸਰ ਹੈ ਮਾਘੀ ਦਾ ਮੇਲਾ। ਨੈਕਸਟ ਕੁਐਸਚਨ, ਪੰਜਾਬ ਦੇ ਕਿਸ ਸ਼ਹਿਰ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ? ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਜਾਂ ਜਲੰਧਰ ਨੂੰ। ਇਸ ਦਾ ਸਹੀ ਆਨਸਰ ਹੈ ਬੀ, ਲੁਧਿਆਣਾ। ਨੈਕਸਟ ਤੇ ਲਾਸਟ ਕੁਐਸਚਨ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸੋਨੇ ਦੀ ਨਗਰੀ ਕਿਹਾ ਜਾਂਦਾ ਹੈ? ਬਠਿੰਡਾ, ਮੋਗਾ, ਮਲੋਟ ਜਾਂ ਅੰਮ੍ਰਿਤਸਰ। ਤੇ ਤੁਹਾਨੂੰ ਸਾਰਿਆਂ ਨੂੰ ਇਸ ਦਾ ਆਨਸਰ ਪਤਾ ਹੈ ਕਿ ਅੰਮ੍ਰਿਤਸਰ ਨੂੰ ਸੋਨੇ ਦੀ ਨਗਰੀ ਕਿਹਾ ਜਾਂਦਾ ਹੈ। ਇਸ ਦੇ ਨਾਲ ਹੀ ਸਾਡੀ ਅੱਜ ਦੀ Punjab gk ਇੱਥੇ ਹੀ ਖਤਮ ਹੁੰਦੀ ਹੈ ਤੇ ਅਗਲੀ ਵੀਡੀਓ ਲੈ ਕੇ ਜਲਦੀ ਹੀ ਅਸੀਂ ਹਾਜ਼ਰ ਹੋਵਾਂਗੇ ਵਧੀਆ ਤੇ ਇੰਪੋਰਟੈਂਟ ਕੁਐਸਚਨ ਲੈ ਕੇ। ਤਦ ਤੱਕ ਸਾਡੇ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching.